ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ। ਜ਼ੋਰ ਲੱਗੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਸੱਸ ਕੋਲੇ ਕੱਢਾਂ ਸਿਆਲ ਮਾਏ ਮੇਰੀਏ, ਸੱਸ ਕੋਲੇ ਕੱਢਾਂ ਸਿਆਲ ਮਾਏ ਮੇਰੀਏ।
ਓ ਕਾਲੇ ਕਾਲੇ ਬੱਦਲਾਂ ਨੇ ਰਿਮ ਝਿਮ ਲਾਈ ਆ,
ਕਾਲੇ ਕਾਲੇ ਬੱਦਲਾਂ ਨੇ ਰਿਮ ਝਿਮ ਲਾਈ ਆ।
ਓ ਤਾਣ ਛਤਰੀ ਵੇ
ਜਿਹੜੀ ਲੰਡਨੋਂ ਮੰਗਾਈ ਆ, ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ, ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ।
ਨੱਚਾਂ, ਨੱਚਾਂ,
ਨੱਚਾਂ ਨੀ ਮੈਂ ਅੱਗ ਵਾਂਗੂ ਮੱਚਾਂ, ਓਏ ਨੱਚਾਂ, ਨੱਚਾਂ, ਨੱਚਾਂ ਨੀ ਮੈਂ ਅੱਗ ਵਾਂਗੂ ਮੱਚਾਂ।
ਓ ਗਿੱਧਾ ਪਾ
ਕੁੜੀਓ ਨੀ ਮੈਂ ਜਾਜਾਂ ਪੱਟੀਓ, ਗਿੱਧਾ ਪਾਓ ਕੁੜੀਓ ਨੀ ਮੈਂ ਜਾਜਾਂ ਪੱਟੀਓ।
ਓ ਨੱਚਣ ਵਾਲੇ ਦੀ
ਅੱਡੀ ਨਾ ਰਹਿੰਦੀ ਗਾਉਣ ਵਾਲੇ ਦਾ ਮੂੰਹ, ਓ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ ਗਾਉਣ ਵਾਲੇ ਦਾ ਮੂੰਹ। ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ, ਬੋਲੀ ਮੈਂ।
ਚੁੱਪ ਕਰ ਜਾ ਸੰਗ ਲੱਗਦੀ ਮੈਨੂੰ,
ਚੁੱਪ ਕਰ ਜਾ ਸੰਗ ਲੱਗਦੀ ਮੈਨੂੰ।
ਨਾ ਪਾ ਬੋਲੀ ਤੂੰ ਹਾਣੀਆਂ ਟਾਹਲੀ ਤੇ,
ਘੁੱਗੀ ਕਰੇ ਘੂੰ ਘੂੰ ਹਾਣੀਆਂ ਟਾਹਲੀ ਤੇ, ਘੁੱਗੀ ਕਰੇ ਘੂੰ ਘੂੰ ਹਾਣੀਆਂ ਟਾਹਲੀ ਤੇ, ਘੁੱਗੀ ਕਰੇ ਘੂੰ ਘੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web TV। ਮੈਂ ਹਾਂ England ਤੋਂ ਪੱਤਰਕਾਰ ਸੁਖਜਿੰਦਰ ਸਿੰਘ ਢੱਡੇ। ਅੱਜ ਸਾਉਣ ਮਹੀਨੇ ਦਾ ਪਵਿੱਤਰ ਤਿਉਹਾਰ ਤੀਆਂ England ਦੇ ਸ਼ਹਿਰ ਲੈਸਟਰ ਦੀਆਂ ਪੰਜਾਬਣਾਂ ਵੱਲੋਂ ਸਪਿਨਲ ਪਾਰਕ ਦੇ ਵਿੱਚ ਇਕੱਠੇ ਹੋ ਕੇ ਵੱਡੇ ਪੱਧਰ ਤੇ ਮਨਾਈਆਂ ਗਈਆਂ। ਇਸ ਮੌਕੇ ਤੇ ਇੱਥੋਂ ਦੀ ਪੰਜਾਬਣਾਂ ਵੱਲੋਂ ਨੱਚ ਗਾ ਕੇ, ਪੰਜਾਬੀ ਬੋਲੀਆਂ ਪਾ ਕੇ ਖੂਬ ਮਨੋਰੰਜਨ ਕੀਤਾ। ਇਸ ਮੌਕੇ ਤੇ ਸਾਉਣ ਮਹੀਨੇ ਦਾ ਖਾਸ ਜਿਹੜਾ ਪਕਵਾਨ ਹੈ, ਖੀਰ ਤੇ ਮਾਲਪੂੜੇ ਜਿਹੜਾ ਤੇ ਹੋਰ ਜਲੇਬੀਆਂ, ਸਮੋਸੇ, ਉਹ ਪੰਜਾਬਣਾਂ ਵੱਲੋਂ ਆਪਣੇ ਘਰਾਂ ਤੋਂ ਬਣਾ ਕੇ ਜਿਹੜਾ ਇੱਥੇ ਪਾਰਕ ਦੇ ਵਿੱਚ ਵੰਡੇ ਗਏ। ਆਹ ਦਿਖਾਉਂਦੇ ਹਾਂ ਤੁਹਾਨੂੰ ਇਹਨਾਂ ਤੀਆਂ ਦੀਆਂ ਕੁਝ ਪ੍ਰਮੁੱਖ ਝਲਕੀਆਂ।
ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ, ਉਹ ਇਕੱਠੀਆਂ ਹੋ
ਨਣਦਾਂ ਭਰਜਾਈਆਂ, ਆ ਇੱਕ ਦੂਜੀ ਨੂੰ ਕਹਿੰਦੀ, ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ, ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ, ਨੀ ਆ ਜਾ ਨਣਦੇ ਝੂਟ ਲੈ, ਪੀਂਘ ਹੁਲਾਰੇ ਲੈਂਦੀ, ਨੀ ਆ ਜਾ ਨਣਦੇ ਝੂਟ ਲੈ, ਪੀਂਘ ਹੁਲਾਰੇ ਲੈਂਦੀ,
ਆ ਜਾ ਨਣਦੇ ਝੂਟ ਲੈ।
ਇੱਕ ਸਾਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ, ਇੱਕ ਸਾਰ ਜੋੜੀਆਂ ਹੁਣ ਬਣੀਆਂ।
ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਕਿੱਕਲੀ ਕਲੀਰ ਦਾ, ਕਿੱਕਲੀ ਕਲੀਰ ਦਾ, ਜਵਾਈ ਦਾ। ਅਸੀਂ ਕਦੇ ਆਖੀਏ ਜੇ ਕੱਲੀ ਕਿਤੇ ਮੈਂ ਕੁਝ ਕਹੀ ਕਿਤੇ ਨਹੀਂ। ਕਾਲਾ ਸੱਪ ਰੰਗਾ ਸੂਟ ਤੇ ਸਵਾ ਲਿਆ ਨੀ ਮੁੰਡਿਆਂ ਦੀ ਖੈਰ ਨਹੀਂ। ਕਾਲਾ ਸੱਪ ਰੰਗਾ ਸੂਟ ਤੇ ਸਵਾ ਲਿਆ ਨੀ ਮੁੰਡਿਆਂ ਦੀ ਖੈਰ ਨਹੀਂ।
ਉਹ ਗਿੱਧੇ ਵਿੱਚ ਉੱਡਦੇ
ਪਰਾਂਦੇ ਗੋਰੀਏ, ਨੀ ਗਿੱਧੇ ਵਿੱਚ, ਉਹ ਗਿੱਧੇ ਵਿੱਚ ਉੱਡਦੇ ਪਰਾਂਦੇ ਗੋਰੀਏ,
ਉਹ ਦੇ ਲੈ ਗੇੜਾ ਸੋਨੇ ਦਾ
ਬੋਲੇ ਦਾ ਇੱਕ ਤਾਰਾ ਓ, ਤੇਰੀ ਰੱਬ ਨੇ ਬਣਾਤੀ ਜੋੜੀ, ਤੇਰੀ ਰੱਬ ਨੇ, ਤੇਰੀ ਰੱਬ ਨੇ ਬਣਾਤੀ ਜੋੜੀ। ਹਾਂ ਕਰ ਜਾਂ ਨਾ ਕਰ ਯਾਰਾ, ਯਾਰਾ, ਜੋਗੀ ਦਾ ਇੱਕ ਤਾਰਾ ਓ।
ਤੇ ਬੋਲੇ ਪਹਿਲੇ ਕਿਉਂ ਅੱਖ ਲੜਾਈ, ਗੋਰੀ
ਕੀ ਨੀਂਦ ਚੁਰਾਈ,
ਪਹਿਲੇ ਕਿਉਂ ਅੱਖ ਲੜਾਈ,
ਗੋਰੀ ਕੀ ਨੀਂਦ ਚੁਰਾਈ।
करके बदनाम किसी को
बनता है अब हरजाई।
जग छोड़ किसे
दीवानी, मत कर बर्बाद जवानी, लाखों हैं इसके जैसे, लाखों में एक तू रानी।
ਸਹੁੰ ਰੱਬ ਦੀ
ਮੈਂ ਮਰ ਜਾਵਾਂ, ਸਹੁੰ ਰੱਬ ਦੀ, ਸਹੁੰ ਰੱਬ ਦੀ ਮੈਂ ਮਰ ਜਾਵਾਂ।
लड़ाई थी ये झूठी, झूठी, पहन ले प्यार की
ਅੰਗੂਠੀ।
ਓ, ਤੇਰੀ ਰੱਬ ਨੇ ਬਣਾ ਦੀ ਜੋੜੀ, ਤੇਰੀ ਰੱਬ ਨੇ, ਤੇਰੀ ਰੱਬ ਨੇ ਬਣਾ ਦੀ।
ਚੱਲ, ਚੱਲ।
ਤੁਸੀਂ ਦੇਖ ਰਹੇ ਸੀ ਜੀ Ajit Web TV। ਅੱਗੇ ਤੋਂ ਮੈਂ ਯੂਕੇ ਦੇ ਹੋਰ ਅਪਡੇਟ ਲੈ ਕੇ ਤੁਹਾਡੇ ਹੁੰਦਾ ਰਹਾਂਗਾ ਜੀ ਰੂਬਰੂ। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।